ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਵਿੱਚ ਭਾਰੀ ਬਾਰਿਸ਼ ਕਾਰਨ ਪੈਦਾ ਹੋਈ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਜੰਗੀ ਪੱਧਰ ਤੇ ਰਾਹਤ ਕਾਰਜ ਚਲਾਏ ਜਾ ਰਹੇ ਨੇ। ਪੰਜਾਬ ਦੇ ਕੈਬਨਿਟ ਮੰਤਰੀ, ਸਥਾਨਕ ਵਿਧਾਇਕ ਵਿਭਿੰਨ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਜ਼ਿਲ੍ਹਾ ਪ੍ਰਸ਼ਾਸਨ ਤੇ ਲੋਕਾਂ ਦੀ ਅਗਵਾਈ ਤੇ ਮਦਦ ਕਰ ਰਹੇ ਨੇ। ਇਸ ਮੌਕੇ ਲੋੜਵੰਦ ਲੋਕਾਂ ਨੂੰ ਖਾਦ ਪਦਾਰਥ, ਪਸ਼ੂਆਂ ਲਈ ਚਾਰਾ, ਮੈਡੀਕਲ ਜ਼ਰੂਰਤ ਦੀਆਂ ਦਵਾਈਆਂ ਆਦਿ ਰਾਹਤ ਸਮੱਗਰੀ ਮੁਹੱਈਆ ਕਰਵਾਈ ਜਾ ਰਹੀ ਹੈ। ਇਸੇ ਤਹਿਤ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਅੱਜ ਬਮਿਆਲ ਖੇਤਰ ਦੇ ਪਿੰਡ ਬਮਿਆਲ, ਪਲਾਹ, ਚੱਕ ਅਮੀਰ ਤੇ ਹੋਰਨਾਂ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਦੀ ਵੰਡ ਕੀਤੀ। ਉਹਨਾਂ ਕਿਹਾ ਕਿ ਜ਼ਿਲ੍ਹਾ ਪਠਾਨਕੋਟ ਦੇ ਵਿਧਾਨ ਸਭਾ ਹਲਕਾ ਭੋਆ ਦੇ ਜੋ ਵੀ ਖੇਤਰ ਹੜ੍ਹ ਪ੍ਰਭਾਵਿਤ ਨੇ, ਉਹਨਾਂ ਖੇਤਰਾਂ ਅੰਦਰ ਰਾਹਤ ਸਮੱਗਰੀ ਦੀ ਵੰਡ ਦਾ ਕਾਰਜ ਲਗਾਤਾਰ ਕੀਤਾ ਜਾ ਰਿਹਾ ਹੈ। ਇਸ ਮੌਕੇ ਕਟਾਰੂਚੱਕ ਨੇ ਬੈਂਕ ਦੇ ਕਰਜ਼ੇ ਅਦਾ ਕਰਨ ਲਈ ਚਾਰ ਪਰਿਵਾਰਾਂ ਨੂੰ 50-50 ਹਜ਼ਾਰ ਰੁਪਏ ਦੀ ਮਾਲੀ ਮਦਦ ਦਿੱਤੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨੁਕਸਾਨ ਦਾ ਮੁਆਵਜ਼ਾ ਦੇਵੇਗੀ।
ਦੇਖੋ, ਮੇਰੇ ਹਲਕੇ ਦਾ ਇਹ ਸਭ ਤੋਂ ਲਾਸਟ ਪਿੰਡ ਆ ਔਰ ਇਹ ਲਾਸਟ ਕੜੀ ਆ ਜਿਹਦੇ ਦੇ ਕੋਲ ਅੱਜ ਆਪਾਂ ਪਹੁੰਚੇ ਆ। ਇਹ ਪਰਿਵਾਰ ਜ਼ਿਲ੍ਹਾ ਮੋਗੇ ਨਾਲ ਸੰਬੰਧਿਤ ਨੇ। ਕੁਝ ਸਾਲ ਪਹਿਲਾਂ ਇੱਥੇ ਆ ਕੇ ਇਹਨਾਂ ਨੇ ਜ਼ਮੀਨਾਂ ਲਈਆਂ, ਉੱਥੋਂ ਵੇਚ ਕੇ ਤੇ ਚੰਗੇ ਭਾਗਾਂ ਨੂੰ ਆਏ ਕਿ ਜ਼ਿੰਦਗੀ ਦਾ ਸਮਾਂ ਇੱਥੇ ਬਿਹਤਰ ਨਿਕਲੂਗਾ, ਪਰ ਇਹ ਕੁਦਰਤ ਆ ਜਿਹਨੇ ਪਤਾ ਨਹੀਂ ਬੰਦੇ ਨੂੰ ਕਿਹੜੇ ਰੰਗ 'ਚ ਕਦੋਂ ਰੰਗ ਦੇਣਾ। ਔਰ ਇਹਨਾਂ ਘਰਾਂ ਦੇ ਵਿੱਚ ਮੈਂ ਅੱਜ ਆਇਆ ਔਰ ਬਹੁਤ ਭਾਰੀ ਮੁਸੀਬਤ ਦੇ ਵਿੱਚੋਂ ਇਹ ਪਰਿਵਾਰ ਉੱਭਰਿਆ। ਅੱਜ ਉੱਭਰੇ ਤਾਂ ਨਹੀਂ ਮੈਂ ਕਹਿ ਸਕਦਾ, ਪਰ ਜ਼ਿੰਦਗੀਆਂ ਬਚ ਗਈਆਂ ਨੇ। ਸਭ ਤੋਂ ਪਹਿਲਾਂ ਇਸ ਗੱਲ ਦੀ ਤਸੱਲੀ ਹੈ। ਇਹਨਾਂ ਦੇ ਪਸ਼ੂ ਵੀ ਕਾਫੀ ਰੁੜੇ ਆ ਤੇ ਦਾਣਾ ਕਿਸੇ ਵੀ ਤਰ੍ਹਾਂ ਦਾ ਇਹਨਾਂ ਦੇ ਘਰ ਦੇ ਵਿੱਚ ਜਿਹੜਾ, ਅਜੇ ਕਿ ਜ਼ਿਮੀਂਦਾਰ ਪਰਿਵਾਰ ਨੇ ਪਰ ਲੋਕਾਂ ਦਾ ਪੇਟ ਪਾਲਣ ਵਾਲੇ ਆ, ਲੇਕਿਨ ਅੱਜ ਹਾਲਾਤ ਇਹ ਆ ਵੀ ਅੱਜ ਇਹਨਾਂ ਦੇ ਘਰ ਜਿਹੜੇ ਦਾਣੇ ਰੱਖੇ ਸੀ ਉਹ ਸਾਰੇ ਬਰਬਾਦ ਹੋ ਗਏ ਆ, ਢੋਲ ਫਟ ਗਏ ਆ ਤੇ ਪਸ਼ੂ ਰੁੜ ਕੇ ਇਹਨਾਂ ਦੇ ਇੱਥੋਂ ਚਲੇ ਗਏ ਆ। ਔਰ ਜ਼ਮੀਨਾਂ ਦੇ ਉੱਤੇ ਵੀ ਮੈਂ ਸਮਝਦਾ ਵੀ ਪਣਾ ਪੈ ਗਿਆ, ਰੇਤਾ ਪੈ ਗਿਆ। ਸੋ ਹਾਲਾਤ ਜਿਹੜੇ ਆ ਉਹ ਮੈਂ ਕਹਿ ਸਕਦਾ ਵੀ ਇੱਕ ਮੁਸੀਬਤ ਭਰੇ ਆ। ਸੋ ਮੈਂ ਇੱਕ ਤਾਂ ਇਹਨਾਂ ਨੂੰ ਇਹ ਗੱਲ ਕਿਹਾ, ਇਹਨਾਂ ਦਾ ਥੋੜਾ ਥੋੜਾ ਕਰਜ਼ਾ ਜਿਹੜਾ ਇਹਨਾਂ ਨੇ ਬੈਂਕ ਚੋਂ ਲਿਆ, ਤੇ ਮੈਂ ਅੱਜ ਮੀਡੀਆ ਦੇ ਸਾਹਮਣੇ ਵੀ ਕਹਿ ਰਿਹਾ ਵੀ ਇਹਨਾਂ ਪਰਿਵਾਰਾਂ ਦਾ ਉਹ ਕਰਜ਼ਾ ਜਿਹੜਾ ਉਹ ਮੈਂ ਆਪਣੇ ਜ਼ਿੰਮੇ ਲਿਆ, ਅਸੀਂ ਉਹ ਪੇ ਕਰਾਂਗੇ, ਇਹਨਾਂ ਕੋਲ ਇੱਕ ਵੀ ਪੈਸਾ ਅਸੀਂ ਨਹੀਂ ਇਹਨਾਂ ਨੂੰ ਦੇਣ ਦੇਣਾ। ਔਰ ਤੀਜਾ ਜਿਹੜਾ ਇਹਨਾਂ ਦੇ ਗਾਂਹ ਨੁਕਸਾਨ ਹੈ, ਜਿਹੜਾ ਫਸਲ ਦਾ ਜਿਹੜਾ ਮਤਲਬ ਲਵੇਰਿਆਂ ਦਾ ਹੋਇਆ, ਉਹਦੇ ਲਈ ਜਿਹੜੀਆਂ ਮਾਨ ਸਾਹਿਬ ਨੇ ਕਿਹਾ ਕਿ ਸਪੈਸ਼ਲ ਗਰਦੌਰੀਆਂ, ਉਹ ਮੈਂ ਡਿਪਟੀ ਕਮਿਸ਼ਨਰ ਨੂੰ ਹੁਣੇ ਕਹਿਣਾ ਕਿ ਤੁਸੀਂ ਇਹਨਾਂ ਦੀਆਂ ਗਰਦੌਰੀਆਂ ਸ਼ੁਰੂ ਹੀ ਇੱਥੇ ਕਰੋ ਇਹਨਾਂ ਪਰਿਵਾਰਾਂ ਤੋਂ। ਔਰ ਜੋ ਵੀ ਸੰਭਵ ਸਹਾਇਤਾ ਹੋਈ, ਸਾਡੀਆਂ ਟੀਮਾਂ ਨੇ ਇੱਥੇ ਜਿਹੜਾ ਉਹ ਚੋਕਰ ਵੀ ਭੇਜੀ ਆ, ਤੂੜੀ ਵੀ ਆਈ ਹੈ ਔਰ ਕਿਸੇ ਵੀ ਤਰ੍ਹਾਂ ਦਾ ਰਾਸ਼ਨ ਹੈ, ਕੋਈ ਵੀ ਹੈ, ਆਪਣੇ ਪਰਿਵਾਰ ਨੇ, ਆਪਣੇ ਪੰਜਾਬੀ ਨੇ। ਔਰ ਪੰਜਾਬ ਦੇ ਲੋਕ ਜਿਵੇਂ ਮੈਂ ਕਹਿ ਸਕਦਾ ਕਿ ਸੰਕਟਾਂ ਨਾਲ ਜੂਝਣਾ ਜਾਣਦੇ ਆ। ਗੁਰੂ ਸਾਹਿਬ ਦੀ ਬਾਣੀ ਦਾ ਜਿੱਥੇ 24 ਘੰਟੇ ਨਿਤਨੇਮ ਹੁੰਦਾ ਹੋਵੇ, ਉੱਥੇ ਕਿਸੇ ਵੀ ਤਰ੍ਹਾਂ ਦੀਆਂ ਮੁਸੀਬਤਾਂ ਜਿਹੜੀਆਂ ਮਨੁੱਖ ਡਰਦਾ ਨਹੀਂ। ਸੋ ਪੰਜਾਬੀ ਆ, ਇਹਦਾ ਵੀ ਮੁਕਾਬਲਾ ਕਰਨਗੇ। ਸੋ ਮੇਰੀ ਇਹਨਾਂ ਸਾਰੇ ਪਰਿਵਾਰਾਂ ਨੂੰ ਇਹ ਅਪੀਲ ਆ ਕਿ ਅਸੀਂ ਤੁਹਾਡੇ ਬੱਚਿਆਂ ਵਰਗੇ ਆ, ਤੁਹਾਡੇ ਵਿੱਚੋਂ ਆ ਔਰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦੇ ਨਾਲ ਅਸੀਂ ਤੁਹਾਡੇ ਨਾਲ ਖੜ੍ਹੇ ਆ ਔਰ ਜਲਦੀ ਇਹ ਜ਼ਿੰਦਗੀ ਤੋਂ ਉੱਭਰਨ, ਇਹ ਸਾਡੀਆਂ ਦੁਆਵਾਂ ਨੇ। ਇਹ ਮੇਰੇ ਆਪਣੇ ਲੋਕ ਨੇ, ਮੈਂ ਜਿੱਥੇ ਵਿਜ਼ਿਟ ਕਰਕੇ ਆਇਆ ਤਾਸ ਪਿੰਡ ਦੇ ਅੰਦਰ, ਸੋ ਇਹਨਾਂ ਨੇ ਬੈਂਕ ਦਾ ਜਿਹੜੀ ਉਹ ਕਰਜ਼ਾ ਸੀਗਾ ਚਾਰ ਪਰਿਵਾਰਾਂ ਦਾ 50-50 ਹਜ਼ਾਰ ਰੁਪਈਆ, ਸੋ ਮੈਂ 2 ਲੱਖ ਰੁਪਈਆ 50-50 ਹਜ਼ਾਰ ਚਾਰ ਪਰਿਵਾਰਾਂ ਨੂੰ ਦਿੱਤਾ। ਸੋ ਅਗਾਂਹ ਵੀ ਜਿੱਥੇ ਕਿਤੇ ਮਦਦ ਦੀ ਲੋੜ ਹੋਊਗੀ, ਅਸੀਂ ਇਹਨਾਂ ਦੇ ਨਾਲ ਖੜ੍ਹੇ ਆ। ਆਪਣੇ ਲੋਕ ਨੇ, ਆਪਣੇ ਪੰਜਾਬੀ ਨੇ ਔਰ ਮੈਨੂੰ ਖੁਸ਼ੀ ਆ ਕਿ ਸਹਿਜੇ ਸਹਿਜੇ ਜਿਹੜਾ ਹੁਣ ਪਾਣੀ ਜਾ ਰਿਹਾ ਔਰ ਜ਼ਿੰਦਗੀ ਲਾਈਨ ਤੇ ਆ ਰਹੀ ਹੈ। ਸੋ ਇਹ ਆਪਣੇ ਬੈਂਕ ਦਾ ਕਰਜ਼ਾ ਅੱਜ ਤੋਂ ਇਹਨਾਂ ਦਾ ਫ੍ਰੀ ਹੋ ਗਿਆ ਤੇ ਆਪਣੀ ਅਗਲੀ ਜ਼ਿੰਦਗੀ ਦੀ ਜਿਹੜੀ ਸ਼ੁਰੂਆਤ ਕਰਨ। ਸੋ ਮੇਰੇ ਵੱਲੋਂ ਜਿੱਥੇ ਕਿਤੇ ਵੀ ਇਹਨਾਂ ਦੀ ਲੋੜ ਹੋਵੇ, ਸਾਡੀ ਸਾਰੀ ਟੀਮ, ਮੇਰੇ ਇਸ ਇਲਾਕੇ ਦੇ ਸਰਪੰਚ, ਸਾਰੇ ਲੀਡਰ ਸਾਡੇ ਔਰ ਸਭ ਨੇ ਲਗਾਤਾਰ ਦਿਨ ਰਾਤ ਇੱਥੇ ਮਿਹਨਤ ਕੀਤੀ ਹੈ। ਸੋ ਮੈਂ ਅਰਦਾਸ ਕਰਦਾ ਵੀ ਜਲਦੀ ਅਸੀਂ ਜਿਹੜਾ ਉਹ ਇਸ ਸੰਕਟ ਤੋਂ ਉੱਭਰੀਏ। ਸੋ ਇਹਨਾਂ ਦੇ ਪਰਿਵਾਰਾਂ ਦੀ ਮਤਲਬ ਜਿਹੜੀ ਆ ਉਹ ਤੰਦਰੁਸਤੀ ਰਵੇ, ਇਹ ਮੇਰੀਆਂ ਉਮੀਦਾਂ।
ਸਾਡੇ ਵੱਲੋਂ ਧੰਨਵਾਦ ਜੀ, ਇਹਨਾਂ ਦੀ ਸਮੇਂ ਸਿਰ ਸਾਰ ਲਈ। ਪਹਿਲਾਂ ਵੀ ਸਾਡੇ ਕੋਲ ਪਾਣੀ ਆਉਂਦਿਆਂ ਸਾਰ ਹੀ ਟਾਈਮ ਨਾਲ ਪਹੁੰਚੇ ਨੇ ਮੰਤਰੀ ਸਾਹਿਬ, ADC, SSP ਸਾਹਿਬ, ਸਾਰਾ ਪ੍ਰਸ਼ਾਸਨ ਸਾਡੇ ਕੋਲ। ਸਰ ਹੁਣੀ ਮੇਰੇ ਖਿਆਲ ਦੂਜੀ ਕਿ ਤੀਜੀ ਵਾਰੀ ਗੇੜਾ ਸਾਡੇ ਕੋਲ ਹੀ ਮਾਰ ਕੇ ਗਏ ਨੇ। ਸਾਡੇ ਪਿੰਡ ਵੱਲ ਇਹਨਾਂ ਬਹੁਤ ਜ਼ਿਆਦਾ ਰਾਸ਼ਨ, ਹਰ ਚੀਜ਼, ਕਿਸੇ ਚੀਜ਼ ਦੀ ਸਾਨੂੰ ਕਮੀ ਨਹੀਂ ਆਉਣ ਦਿੰਦੇ ਜੀ। ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਇਹਨਾਂ ਸਾਡੀ ਬਹੁਤ ਜ਼ਿਆਦਾ ਗਰੀਬਾਂ ਦੀ ਸਾਰ ਲਈ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.